ਦੋਸਤੋ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਸਰਦੀਆਂ ਆ ਗਈਆਂ ਨੇ ਤੇ ਅਸੀਂ ਇਸ ਸਰਦੀਆਂ ਦੀ ਪਹਿਲੀ ਪੰਜੀਰੀ ਬਣਾਉਣ ਲੱਗੇ ਹਾਂ ਤੇ ਜਿਹੜਾ ਲੋੜੀਂਦਾ ਸਮਾਨ ਸੀਗਾ, ਮੈਂ ਉਹ ਬਾਜ਼ਾਰੋਂ ਲੈ ਆਇਆ। ਬਣੇ ਰਹੋ ਸਾਡੇ ਨਾਲ। ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਅਸੀਂ ਅੱਜ ਇਸ ਸਰਦੀਆਂ ਦੀ ਜਿਹੜੀ ਪਹਿਲੀ ਪੰਜੀਰੀ ਬਣਾਉਣ ਲੱਗੇ ਹਾਂ ਤੇ ਉਹਦੇ ਵਾਸਤੇ ਜਿਹੜਾ ਸਾਰਾ ਸਮਾਨ ਲੋੜੀਂਦਾ ਸੀਗਾ, ਅਸੀਂ ਬਾਜ਼ਾਰੋਂ ਲੈ ਆਏ ਹਾਂ। ਸਭ ਤੋਂ ਪਹਿਲਾਂ ਚੁੱਲ੍ਹੇ 'ਤੇ ਕੜਾਹੀ ਧਰ ਦਿੱਤੀ ਆ ਤੇ ਇਹਦੇ ਵਿੱਚ ਅਸੀਂ ਹੁਣ ਘਿਓ ਪਾਵਾਂਗੇ। ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਰਹੇ ਹੋ, ਅਸੀਂ ਕੜਾਹੀ ਵਿੱਚ ਘਿਓ ਪਾ ਦਿੱਤਾ ਏ। ਤੁਸੀਂ ਦੇਖ ਸਕਦੇ ਹੋ। ਕੜਾਹੀ ਵਿੱਚ ਸਾਰਾ ਘਿਓ ਪਾ ਦਿੱਤਾ ਏ। ਦੋਸਤੋ, ਤੁਸੀਂ ਦੇਖ ਸਕਦੇ ਹੋ ਘਿਓ ਜਿਹੜਾ ਗਰਮ ਹੋ ਚੁੱਕਿਆ ਏ। ਤੁਸੀਂ ਦੇਖ ਸਕਦੇ ਹੋ। ਦੋਸਤੋ, ਹੁਣ ਤੁਸੀਂ ਘਿਓ ਦੇ ਵਿੱਚ ਆਟਾ ਪਾਉਣਾ ਹੈ। ਆਟਾ ਤੁਸੀਂ ਘਿਓ ਦੇ ਅਨੁਸਾਰ ਹੀ ਪਾਉਣਾ ਹੈ ਤਾਂ ਕਿ ਜਿਹੜੀ ਪੰਜੀਰੀ ਆ ਠੀਕ ਬਣੇ, ਤੇ ਜੇ ਆਟਾ ਤੁਸੀਂ ਜ਼ਿਆਦਾ ਪਾਤਾ ਤਾਂ ਪੰਜੀਰੀ ਸੁੱਕੀ ਬਣੂਗੀ, ਜੋ ਕਿ ਜਦੋਂ ਅਸੀਂ ਖਾਵਾਂਗੇ ਤਾਂ ਗਲੇ ਨੂੰ ਲੱਗ ਸਕਦੀ ਆ। ਇਸ ਲਈ ਤੁਸੀਂ ਜਿਹੜਾ ਆਟਾ ਏ, ਘਿਓ ਦੇ ਹਿਸਾਬ ਨਾਲ ਸਹੀ ਸਹੀ ਪਾਉਣਾ ਹੈ। ਤੁਸੀਂ ਆਟਾ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਦੇਣਾ ਹੈ, ਘੁਮਾ ਦੇਣਾ ਹੈ ਖੁਰਚਣੇ ਨਾਲ। ਤੁਸੀਂ ਦੇਖ ਸਕਦੇ ਹੋ। ਤੁਸੀਂ ਆਟਾ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਖੁਰਚਣੇ ਨਾਲ ਤੇ ਖੁਰਚਣਾ ਘੁਮਾਈ ਜਾਣਾ ਤਾਂ ਕਿ ਜਿਹੜਾ ਆਟਾ ਜਲੇ ਨਾ, ਤੇ ਚੰਗੀ ਤਰ੍ਹਾਂ ਘੁਮਾਈ ਜਾਣਾ। ਤੁਸੀਂ ਦੇਖ ਸਕਦੇ ਹੋ। ਤੁਸੀਂ ਇਸ ਨੂੰ ਐਨ ਚੰਗੀ ਤਰ੍ਹਾਂ ਲਾਲ ਕਰ ਲੈਣਾ ਤਾਂ ਕਿ ਚੰਗੀ ਤਰ੍ਹਾਂ ਜਿਹੜਾ ਆਟਾ ਏ ਉਹ ਰੜ ਜਾਵੇ ਤੇ ਘਿਓ ਨਾਲ ਮਿਕਸ ਹੋ ਜਾਵੇ। ਖੁਰਚਣੇ ਨਾਲ ਹਿਲਾਉਂਦੇ ਰਹਿਣਾ।
ਤੁਸੀਂ ਟਾਈਮ ਟਾਈਮ 'ਤੇ ਖੁਰਚਣਾ ਘੁਮਾਉਂਦੇ ਰਹਿਣਾ ਤਾਂ ਕਿ ਜਿਹੜਾ ਆਟਾ ਜਲੇ ਨਾ ਅਤੇ ਘਿਓ ਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਅਤੇ ਚੰਗੀ ਤਰ੍ਹਾਂ ਰੜ ਜਾਵੇ।
ਲਾਲ ਹੋਣ ਲੱਗ ਗਿਆ।
ਅਤੇ ਜਦੋਂ ਇਹ ਲਾਲ ਹੋ ਜਾਵੇਗਾ ਤਾਂ ਇਸ ਵਿੱਚੋਂ ਖੁਸ਼ਬੂ ਆਉਣ ਲੱਗ ਜਾਵੇਗੀ ਅਤੇ ਤੁਸੀਂ ਦੇਖ ਸਕਦੇ ਹੋ। ਇਸ ਨੂੰ ਵਾਰ-ਵਾਰ ਹਿਲਾਈ ਜਾਣਾ ਤਾਂ ਕਿ ਥੱਲੇ ਨਾ ਲੱਗੇ ਅਤੇ ਜਲੇ ਨਾ। ਅਤੇ ਤੁਸੀਂ ਦੇਖ ਸਕਦੇ ਹੋ, ਤੁਸੀਂ ਇਸ ਨੂੰ ਵਾਰ-ਵਾਰ ਹਿਲਾਈ ਜਾਣਾ ਅਤੇ ਜਦੋਂ ਇਹ ਬਰਾਊਨ ਰੰਗ ਦੀ ਹੋ ਜਾਵੇਗੀ ਤਾਂ ਇਸ ਵਿੱਚੋਂ ਖੁਸ਼ਬੂ ਆਉਣ ਲੱਗ ਜਾਵੇਗੀ ਅਤੇ ਇਸ ਨੂੰ ਚੰਗੀ ਤਰ੍ਹਾਂ ਰਾੜ ਲੈਣਾ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਘਿਓ ਅਤੇ ਆਟਾ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ ਅਤੇ ਭੁੰਨਿਆ ਜਾ ਚੁੱਕਿਆ ਅਤੇ ਇਹਦਾ ਰੰਗ ਬਰਾਊਨ ਹੋਣ ਲੱਗ ਚੁੱਕਿਆ ਅਤੇ ਇਸ ਵਿੱਚੋਂ ਖੁਸ਼ਬੂ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਜਿਹੜਾ ਆਟਾ ਅਤੇ ਘਿਓ ਰੜ ਚੁੱਕਿਆ ਏ ਅਤੇ ਇਸ ਵਿੱਚੋਂ ਖੁਸ਼ਬੂ ਆ ਰਹੀ ਆ। ਥੋੜ੍ਹਾ ਟਾਈਮ ਬਾਅਦ ਇਸ ਨੂੰ ਤੁਸੀਂ ਥੱਲੇ ਉਤਾਰ ਕੇ ਬਾਕੀ ਡਰਾਈ ਫਰੂਟ ਵਗੈਰਾ ਤੁਸੀਂ ਇਹਦੇ 'ਚ ਮਿੱਠਾ ਜਿੱਦਾਂ ਕਿ ਬੂਰਾ ਵਗੈਰਾ ਐਡ ਕਰ ਸਕਦੇ ਹੋ।
ਡਰਾਈ ਫਰੂਟ, ਦੇਸੀ ਖੰਡ ਪਾਉਂਦਾ ਇਹ 'ਚ।
ਤੁਸੀਂ ਦੇਖ ਸਕਦੇ ਹੋ ਕਿ ਆਟਾ ਅਤੇ ਘਿਓ ਚੰਗੀ ਤਰ੍ਹਾਂ ਰੜ ਚੁੱਕੇ ਨੇ।
Dry fruit.
ਇਸ ਵਿੱਚ ਬਿਲਾਂ ਦੀ ਗੁੱਦ ਪਾ ਸਕਦੇ ਹੋ ਅਤੇ ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਅਤੇ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਆ ਬਿਲਾਂ ਦੀ ਗੁੱਦ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਪੰਜੀਰੀ ਲਗਭਗ ਤਿਆਰ ਆ ਅਤੇ ਚੰਗੀ ਤਰ੍ਹਾਂ ਰੜ ਚੁੱਕੀ ਆ। ਇਸ ਵਿੱਚ ਬਿਲਾਂ ਦੀ ਗੁੱਦ ਵੀ ਮਿਕਸ ਕਰ ਦਿੱਤੀ ਗਈ ਆ, ਤੁਸੀਂ ਦੇਖ ਸਕਦੇ ਹੋ। ਤੁਸੀਂ ਇਸ ਵਿੱਚ ਆਪਣੇ ਹਿਸਾਬ ਨਾਲ ਮਿੱਠਾ ਜਿੱਦਾਂ ਕਿ ਬੂਰਾ ਜਾਂ ਦੇਸੀ ਖੰਡ ਪਾ ਸਕਦੇ ਹੋ ਅਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਕੁੱਟਣੇ 'ਚ ਜਾਨ ਨਹੀਂ ਨਾ ਹੈਗੀ ਆਪਣੇ 'ਚ।
ਇਸ ਵਿੱਚ ਤੁਸੀਂ ਮਿੱਠਾ ਜਿੱਦਾਂ ਕਿ ਬੂਰਾ ਜਾਂ ਦੇਸੀ ਖੰਡ ਚੰਗੀ ਤਰ੍ਹਾਂ ਮਿਕਸ ਕਰ ਲੈਣੀ ਆ। ਤੁਸੀਂ ਇਸ ਵਿੱਚ ਡਰਾਈ ਫਰੂਟ ਜਿੱਦਾਂ ਕਿ ਖਸਖਸ ਵਗੈਰਾ ਵੀ ਤੁਸੀਂ ਪਾ ਸਕਦੇ ਹੋ, ਜਿੱਦਾਂ ਕਿ ਕਾਜੂ ਵਗੈਰਾ ਤੁਸੀਂ ਐਡ ਕਰ ਦੇਣੇ ਨੇ। ਦਾਖਾਂ ਵੀ ਤੁਸੀਂ ਪਾ ਦੇਣੀਆਂ ਨੇ ਇਹਦੇ ਵਿੱਚ। ਤੁਸੀਂ ਇਸ ਵਿੱਚ ਮਗਜ਼ ਪਾ ਦੇਣੇ ਨੇ ਅਤੇ ਸਾਰਾ ਡਰਾਈ ਫਰੂਟ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਸਾਰੇ ਡਰਾਈ ਫਰੂਟ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਅਤੇ ਤੁਸੀਂ ਦੇਖ ਸਕਦੇ ਹੋ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਪੰਜੀਰੀ ਤਿਆਰ ਹੋ ਚੁੱਕੀ ਆ। ਦੋਸਤੋ, ਸਾਡੀ ਪੰਜੀਰੀ ਤਿਆਰ ਹੋ ਚੁੱਕੀ ਆ ਅਤੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਕਰਨਾ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਲਾਈਕ ਕਰਨਾ ਜੀ। ਜੇ ਤੁਸੀਂ ਸ਼ੇਅਰ ਕਰ ਸਕਦੇ ਹੋ ਤਾਂ ਸ਼ੇਅਰ ਕਰਨਾ ਜੀ। Thank you.